ਕਹਿੰਦਾ ਮੈਂ ਤੈਨੂੰ ਕੁੱਟਣ ਵਾਸਤੇ ਹੀ ਆਇਆ। ਰਾਤੀ ਸ਼ਰਾਬ ਪੀਤੀ ਇਹਨੇ, ਜਿੱਥੇ ਮੈਂ ਗੱਡੀ ਖੜੀ ਕਰਦਾ ਨੇ ਹੋਰ ਪਿੱਛੇ ਕਰਕੇ ਆਪਣੀ ਐਕਟਿਵਾ ਲਾਤੀ। ਮੈਂ ਹੋਰਨ ਮਾਰਿਆ ਤਾਂ ਅਸੀਂ ਵੀਡੀਓ 'ਚ ਦੇਖ ਸਕਦੇ ਹਾਂ। ਹੋਰਨ ਮਾਰਨ ਤੋਂ ਬਾਅਦ ਇਹਨੇ ਕੀ ਕੀਤਾ ਜੀ, ਇਹਨੇ ਕੁੜੀ ਨੇ ਆ ਕੇ ਐਕਟਿਵਾ ਅੱਗੇ ਕਰ ਲਈ ਮਾੜੀ ਜੀ। ਮੈਂ ਲਾ ਕੇ ਚਾਰਜਿੰਗ ਲਗਾਉਣ ਲੱਗਿਆ, ਇਹਦਾ ਪਿਓ ਆਇਆ ਸ਼ਰਾਬ ਨਾਲ ਰੱਜਿਆ ਪਿਆ, ਆਂਦੇ ਹੀ ਇਹਨੇ ਮੈਨੂੰ ਕੁੱਟਣਾ ਸ਼ੁਰੂ ਕਰਤਾ। ਪੀਸੀਆਰ ਵੀ ਆਈ, ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਐਸਐਚਓ ਨੇ ਮੈਨੂੰ ਕੋਈ ਸੁਣਵਾਈ ਨਹੀਂ ਕੀਤੀ। ਕਹਿੰਦਾ ਬਾਹਰ ਚੱਲ, ਬਾਹਰ ਚੱਲ ਮੈਨੂੰ ਕਹਿੰਦਾ। ਉਸ ਤੋਂ ਹੀ ਸਿਵਲ 'ਚ ਗਏ, ਉੱਥੇ ਪਰਚਾ ਕਟਵਾਇਆ ਜੀ। ਐਸਐਚਓ ਨੇ ਤਾਂ ਵੀ ਇਹ ਇੱਥੇ ਆ ਕੇ ਕਹਿੰਦੇ ਕਿ ਅਸੀਂ ਪੈਸੇ ਭਰਤੇ ਆ, ਤੂੰ ਜੋ ਕਰਨਾ ਕਰ ਲੈ। ਬਹੁਤ ਗੰਦੀਆਂ ਗਾਲਾਂ ਕੱਢੀਆਂ। ਜੇ ਸਰ ਕਾਰਵਾਈ ਨਾ ਹੋਈ, ਮੇਰੀਆਂ ਚਾਰ ਬੇਟੀਆਂ, ਮੈਂ ਕਮਿਸ਼ਨਰ ਦਫ਼ਤਰ ਦੇ ਬਾਹਰ ਬਹਿ ਜਾਣਾ ਤੇ ਆਪਣੇ ਆਪਣੇ ਉੱਪਰ ਪੈਟਰੋਲ ਪਾ ਕੇ ਅੱਗ ਲਾ ਦੇਣੀ, ਬੱਚੇ ਬੱਚਿਆਂ ਨੂੰ ਤੇ ਵਿੱਚੇ ਆਪਣੇ ਆਪ ਨੂੰ।
ਬੱਚਿਆਂ ਦਾ ਕੀ ਕਸੂਰ ਹੈ?
ਮੈਂ ਭਾਜੀ ਮੈਂ ਬਹੁਤ ਦੁਖੀ ਹਾਂ।
ਨਹੀਂ, ਕੋਈ ਕਾਰਵਾਈ ਨਹੀਂ ਹੋਈ ਹੈ ਸਰ। ਉੱਤੋਂ ਧਮਕੀ ਦਿੰਦੇ ਆ, ਕਹਿੰਦੇ ਅਸੀਂ ਆਹ ਵਾਂ, ਅਸੀਂ ਉਹ, ਬਹੁਤ ਗਲਤ ਬੋਲਦੇ ਆ ਇਹ। ਇਹਨਾਂ ਸਾਡੀ ਹੁੰਦੀ ਨਹੀਂ, ਸੁਣਵਾਈ ਨਹੀਂ ਹੁੰਦੀ। ਸਾਰਾ ਗਲੀ ਮੁਹੱਲਾ ਇੱਕ ਪਾਸੇ ਤੇ ਹੋ ਜਾਂਦਾ, ਅਸੀਂ ਇੱਕ ਪਾਸੇ ਰਹਿ ਜਾਂਦੇ ਹਾਂ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਇੱਕ ਐਸਾ ਮਾਮਲਾ ਲੁਧਿਆਣਾ ਦੇ ਬਸਤੀ ਉਦਿਆਲ ਗਲੀ ਨੰਬਰ ਪੰਜ ਰਵਿਦਾਸ ਮੰਦਰ ਦੇ ਕੋਲ ਸਾਹਮਣੇ ਆਇਆ ਵਾ, ਜਿੱਥੇ ਇੱਕ ਮਾਮਲਾ ਕੀ ਹੁੰਦਾ, ਇੱਕ ਸ਼ਖਸ ਨੇ ਜਿਹੜਾ ਆਪਣਾ ਈ-ਰਿਕਸ਼ਾ ਲੈਂਦਾ ਹੁੰਦਾ ਵਾ ਤੇ ਮਿਹਨਤ ਦੇ ਨਾਲ ਇੱਕ ਪ੍ਰੋਪਰਟੀ ਲੈ ਲੈਂਦਾ। ਪ੍ਰੋਪਰਟੀ ਲੈਣ ਤੋਂ ਬਾਅਦ ਜਦੋਂ ਆਪਣੀ ਪ੍ਰੋਪਰਟੀ ਦੇ ਅੱਗੇ ਈ-ਰਿਕਸ਼ਾ ਖੜਾ ਕਰਦਾ ਤਾਂ ਉਸ ਤੋਂ ਬਾਅਦ ਰਾਤ ਨੂੰ ਜਿਹੜੀ ਹੈ ਤਕਰੀਬਨ ਸਾਢੇ ਨੌ ਵਜੇ ਦੇ ਤਕਰੀਬਨ ਉਸ ਦੀ ਕੁੱਟਮਾਰ ਸ਼ੁਰੂ ਕਰ ਦਿੱਤੀ ਜਾਂਦੀ ਹੈ, ਜੋ ਵੀਡੀਓ ਲਗਾਤਾਰ ਵਾਇਰਲ ਹੋ ਰਹੀ ਹੈ। ਵਾਇਰਲ ਹੋਣ ਤੋਂ ਬਾਅਦ ਅਸੀਂ ਉਸ ਪਰਿਵਾਰ ਕੋਲ ਪਹੁੰਚਦੇ ਹਾਂ, ਗੱਲਬਾਤ ਵੀ ਕਰਦੇ ਹਾਂ। ਕੀ ਨਾਮ ਹੈ?
ਮੇਰਾ ਨਾਮ ਜੀ ਗੁਰਦੀਪ ਕੁਮਾਰ ਹੈ ਜੀ।
ਗੁਰਦੀਪ, ਹੈ ਕੀ ਪੂਰਾ ਮਾਮਲਾ?
ਮੈਂ ਸਰ, ਮੇਰੇ ਚਾਰ ਬੇਟੀਆਂ, ਮੈਂ ਈ-ਰਿਕਸ਼ਾ ਚਲਾਉਂਦਾ ਵਾਂ। ਮੈਂ ਆਹ ਪ੍ਰਾਪਰਟੀ ਆਪਣੀ ਮਿਹਨਤ ਨਾਲ ਲਿੱਤੀ ਆ। ਇਹ ਕਹਿੰਦੇ ਕਿ ਅਸੀਂ ਇਹ ਮਕਾਨ ਅਸੀਂ ਲੈਣਾ ਜੀ, ਮਕਾਨ ਦਾ ਰੌਲਾ। ਮੈਂ ਕਿਹਾ ਜੀ ਮੈਂ ਆਪਣੀ ਗੱਡੀ ਖੜੀ ਕਰਨ ਵਾਸਤੇ ਦੋ ਵਾਰੀ ਪਹਿਲਾਂ ਥਾਣੇ ਫੈਸਲਾ ਹੋ ਚੁੱਕਿਆ, ਕਹਿੰਦੇ ਸਾਨੂੰ ਐਕਟਿਵਾ ਕੱਢਣ ਨੂੰ ਦਿੱਕਤ ਹੁੰਦੀ ਹੈ। ਇਹਨਾਂ ਯਾਨੀ ਕਿ ਦੋ ਗੇਟ ਆ, ਇੱਕ ਇੱਧਰੋਂ ਆ, ਇੱਕ ਪਿਛਲੀ ਗਲੀ ਆ। ਅਸੀਂ ਫਿਰ ਵੀ ਮੈਂ ਕਿਹਾ ਚਲੋ ਮੈਂ ਲੜਾਈ ਨਹੀਂ ਕਰਨਾ ਚਾਹੁੰਦਾ, ਮੇਰਾ ਪਰਿਵਾਰ ਆਣਾ, ਮੈਂ ਗੱਡੀ ਪਿੱਛੇ ਕਰਕੇ ਲਾਤੀ ਜੀ। ਉਸ ਤੋਂ ਬਾਅਦ ਇਹਦਾ ਪਿਓ ਤਿੰਨ ਚਾਰ ਦਿਨ ਬਾਅਦ ਬਾਹਰੋਂ ਆਇਆ ਇਟਲੀ, ਕਹਿੰਦਾ ਮੈਂ ਤੈਨੂੰ ਕੁੱਟਣ ਵਾਸਤੇ ਹੀ ਆਇਆ। ਰਾਤੀ ਸ਼ਰਾਬ ਪੀਤੀ ਇਹਨੇ, ਜਿੱਥੇ ਮੈਂ ਗੱਡੀ ਖੜੀ ਕਰਦਾ ਨੇ ਹੋਰ ਪਿੱਛੇ ਕਰਕੇ ਆਪਣੀ ਐਕਟਿਵਾ ਲਾਤੀ। ਮੈਂ ਹੋਰਨ ਮਾਰਿਆ ਤਾਂ ਅਸੀਂ ਵੀਡੀਓ 'ਚ ਦੇਖ ਸਕਦੇ ਹਾਂ। ਹੋਰਨ ਮਾਰਨ ਤੋਂ ਬਾਅਦ ਇਹਨੇ ਕੀ ਕੀਤਾ ਜੀ, ਇਹਨੇ ਕੁੜੀ ਨੇ ਆ ਕੇ ਐਕਟਿਵਾ ਅੱਗੇ ਕਰ ਲਈ ਮਾੜੀ ਜੀ। ਮੈਂ ਲਾ ਕੇ ਚਾਰਜਿੰਗ ਲਗਾਉਣ ਲੱਗਿਆ, ਇਹਦਾ ਪਿਓ ਆਇਆ ਸ਼ਰਾਬ ਨਾਲ ਰੱਜਿਆ ਪਿਆ, ਆਂਦੇ ਹੀ ਇਹਨੇ ਮੈਨੂੰ ਕੁੱਟਣਾ ਸ਼ੁਰੂ ਕਰਤਾ। ਇੱਕ ਨਾਲ ਇਹਦਾ ਮੁੰਡਾ ਆਇਆ, ਦੋਨਾਂ ਪਿਓ ਪੁੱਤ ਨੇ ਕੁੱਟਣਾ। ਉਸ ਤੋਂ ਬਾਅਦ ਵਾਈਫ ਇਹਦੀ ਆਈ, ਬੇਟੀ ਆਈ, ਮੇਰਾ ਆਹ ਦੇਖੋ ਦੰਦ ਇਹਨਾਂ ਨੇ ਤੋੜਤਾ।
ਤੋੜਿਆ ਕਿਸ ਚੀਜ਼ ਨਾਲ?
ਤੋੜਿਆ ਨੇ ਸੋਟੀ ਹੱਥੇ ਫੜੀ ਸੀ ਤੇ ਮੇਰੇ ਮੁੱਕੇ ਮਾਰੇ, ਇਹਨਾਂ ਨੇ ਦੰਦ ਤੋੜਤਾ।
ਹੂੰ
ਉਸ ਤੋਂ ਬਾਅਦ ਮੈਂ ਆਪਣਾ ਐਸ ਐਚ ਓ ਸਾਹਿਬ ਕੋਲ ਗਿਆ, ਉਹਨਾਂ ਨੂੰ ਕਿਹਾ ਮੈਂ ਪੀ ਸੀ ਆਰ ਭੇਜੋ। ਪੀ ਸੀ ਆਰ ਵੀ ਆਈ, ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਐਸ ਐਚ ਓ ਨੇ ਮੈਨੂੰ ਕੋਈ ਸੁਣਵਾਈ ਨਹੀਂ ਕੀਤੀ। ਕਹਿੰਦਾ ਬਾਹਰ ਚੱਲ, ਬਾਹਰ ਚੱਲ ਮੈਨੂੰ ਕਹਿੰਦਾ। ਉਸ ਤੋਂ ਹੀ ਸਿਵਲ 'ਚ ਗਏ, ਉੱਥੇ ਪਰਚਾ ਕਟਵਾਇਆ ਜੀ। ਐਸ ਐਚ ਓ ਨੇ ਤਾਂ ਵੀ ਇਹ ਇੱਥੇ ਆ ਕੇ ਕਹਿੰਦੇ ਕਿ ਅਸੀਂ ਪੈਸੇ ਭਰਤੇ ਆ, ਤੂੰ ਜੋ ਕਰਨਾ ਕਰ ਲੈ। ਬਹੁਤ ਗੰਦੀਆਂ ਗਾਲਾਂ ਕੱਢੀਆਂ।
ਐਸਐਚਓ ਤਾਂ ਬੜੇ ਨੇਕਦਿਲ ਇਨਸਾਨ ਨੇ, ਥਾਣਾ ਸੁੰਦਰ ਨਗਰ ਦੇ ਐਸਐਚਓ ਨਵੇਂ ਆਏ ਨੇ, ਲੇਕਿਨ ਇਹ ਬਹੁਤ ਨੇਕਦਿਲ ਇਨਸਾਨ ਨੇ, ਹਮੇਸ਼ਾ ਮਦਦ ਕਰਦੇ ਨੇ ਉਹ ਤਾਂ।
ਸਰ ਇਹਨਾਂ ਨੇ ਕਿਹਾ, ਕਹਿੰਦੇ ਅਸੀਂ ਪੈਸੇ ਭਰਤੇ ਹੋਏ ਆ।
ਤੁਸੀਂ ਆਪਣੀ ਜ਼ੁਬਾਨੀ ਸੁਣਿਆ?
ਹਾਂਜੀ, ਆਪਣੇ ਮੂੰਹੋਂ ਸੁਣਿਆ ਜੀ।
ਤੁਸੀਂ ਐਸਐਚਓ ਨੂੰ, ਇਹ ਲੋਕੀ ਤਾਂ ਬੜਾ ਕੁਝ ਕਹਿ ਦੇਣਗੇ ਕਿ ਐਸਐਚਓ ਨੂੰ ਅਸੀਂ ਖਰੀਦ ਲਿਆ, ਐਸਐਚਓ ਨੂੰ ਉਹ ਕਰਤਾ, ਲੇਕਿਨ ਤੁਸੀਂ ਦੇਖਿਆ ਕਹਿਣ ਨੂੰ ਕੀ ਹੈ?
ਅਸੀਂ ਨਹੀਂ ਦੇਖਿਆ ਜੀ, ਅਸੀਂ ਨਹੀਂ ਦੇਖਿਆ, ਇਹਨਾਂ ਨੇ ਸਾਨੂੰ ਕਿਹਾ ਵਾ। ਦੇਖੋ ਜੀ, ਜਿਹੜੇ ਹੁਣ ਮੈਨੂੰ ਰਾਤੀ ਮੈਂ ਦੰਦ ਤੋੜਿਆ, ਮੇਰੀ ਕਾਰਵਾਈ ਨਹੀਂ ਹੋਈ। ਇਹਨਾਂ ਨੂੰ ਮੌਕੇ ਤੇ ਉਸੇ ਵੇਲੇ ਇਹਦਾ ਮੁਆਇਨਾ ਕਰਾਉਣਾ ਚਾਹੀਦਾ ਜਿਹਨੇ ਸ਼ਰਾਬ ਪੀ ਕੇ ਮੈਨੂੰ ਕੁੱਟਿਆ। ਨਾ ਇਹਨਾਂ ਕੁਛ ਚੱਕ ਕੇ ਲੈ ਕੇ ਹੀ ਨਹੀਂ ਗਏ, ਕੋਈ ਕਾਰਵਾਈ ਨਹੀਂ ਹਜੇ ਤੱਕ, ਕੋਈ ਕਾਰਵਾਈ ਨਹੀਂ।
ਐਸਐਚਓ ਨੂੰ ਇੱਕ?
ਹਾਂਜੀ, ਅਸੀਂ ਦਫ਼ਤਰ ਜਾ ਕੇ ਮੈਂ ਤੇ ਮੇਰੀ ਘਰ ਦੀ ਗਏ ਹਾਂ, ਸਾਡੇ ਤੇ ਕੋਈ ਕਾਰਵਾਈ ਨਹੀਂ ਇਹਨਾਂ ਦੇ ਕੀਤੀ, ਸਾਡੇ ਇੱਦਾਂ ਦੀ ਇੱਦਾਂ ਹੀ ਪਈ ਹੈ ਪੈਂਡਿੰਗ ਜੀ।
ਮਤਲਬ ਇੱਥੇ ਆ ਕੇ ਇਹ ਕਹਿਣ ਲੱਗੇ ਐਸਐਚਓ ਖਰੀਦ ਲਿਆ?
ਹਾਂਜੀ, ਇੱਥੇ ਆ ਕੇ ਕਹਿਣ ਲੱਗਿਆ ਐਸ ਐਸ ਨੂੰ ਪੈਸੇ ਭਰਤੇ, ਤੂੰ ਜੋ ਕਰਨਾ ਕਹਿੰਦਾ ਕਰ ਲਾ।
ਲੇਕਿਨ ਐਸਐਚਓ ਬਾਰੇ ਤੁਹਾਨੂੰ ਨਹੀਂ ਪਤਾ ਨਾ ਸਟੇਸ਼ਨ ਹਾਊਸ ਆਫੀਸਰ ਕੀ ਹੁੰਦਾ। ਸਟੇਸ਼ਨ ਹਾਊਸ ਆਫੀਸਰ ਆਪਣੇ ਇਲਾਕੇ ਨੂੰ ਸ਼ਾਂਤਮਈ ਰੱਖਦਾ। ਅਗਰ ਕੋਈ ਲੜਾਈ ਕਰਦਾ, ਕਾਨੂੰਨ ਸ਼ਾ- ਕਾਨੂੰਨ ਨੂੰ ਭੰਗ ਕਰਨ ਦੀ ਕੋਸ਼ਿਸ਼ ਕਰਦਾ ਤਾਂ ਪਰਚੇ ਤਾਂ ਹੁੰਦੇ ਨੇ।
ਹਾਂਜੀ ਸਰ, ਇਹ ਕੀਤਾ ਹੀ ਨਹੀਂ ਐਸਐਚਓ ਉੱਪਰੋਂ। ਮੈਂ ਐਸਐਚ ਸਾਹਿਬ ਨੂੰ ਮੈਂ ਕਿਹਾ ਮੇਰੇ ਦੰਦ ਤੋੜ।
ਤੋੜੇ ਜੀ। ਕਹਿੰਦਾ ਤੁਹਾਡੇ ਦਾ ਰੋਜ਼ ਰੋਜ਼ ਦਾ ਲੜਾਈ ਝਗੜਾ ਹੋ ਗਿਆ ਤੁਹਾਡਾ, ਕਹਿੰਦਾ ਦੋਨਾਂ ਸੱਤ ਇਕਵੰਜਾ ਕਰਕੇ ਅੰਦਰ। ਮੈਂ ਕਿਹਾ ਸਰ ਛੱਬੀ ਦਾ ਪਰਚਾ ਬੰਦਾ, ਮੇਰਾ ਤਾਂ ਦੰਦ ਤੋੜਿਆ ਜੀ, ਸੱਤ ਇਕਵੰਜਾ ਕਿਸ ਚੀਜ਼ ਦੀ?
ਹੂੰ
ਤੁਸੀਂ ਛੱਬੀ ਦਾ ਪਾਓ ਜੀ ਪਿਓ ਪੁੱਤ ਦੇ, ਮੇਰਾ ਤੋੜਿਆ।
ਹੂੰ ਹੂੰ
ਉਹਨਾਂ ਨੇ ਕੋਈ ਸੁਣਾਈ, ਮੈਨੂੰ ਕਹਿੰਦਾ ਭੱਜ ਇੱਥੋਂ, ਕਹਿੰਦਾ ਬਸ।
ਹੂੰ
ਅਸੀਂ ਇਸ ਇਸ ਕਰਕੇ ਫਿਰ ਅਸੀਂ ਘਰੇ ਆ ਗਏ ਰਾਤ ਨੂੰ। ਮੇਰੀ ਵਾਈਫ ਨੇ ਵੀਡੀਓ ਜਿਹੜੀ ਮੈਨੂੰ ਕੁੱਟਿਆ ਮਾਰਿਆ ਉਹ ਸਬੂਤ ਦਿਖਾਉਣ ਵਾਸਤੇ।
ਤੇ ਵੀਡੀਓ ਕਿਉਂ ਵਾਇਰਲ ਕਰਤੀ ਫਿਰ ਤੁਸੀਂ? ਵਾਇਰਲ ਕਰਤੀ।
ਹਾਂਜੀ,
ਜੋ ਵੀਡੀਓ ਵਾਇਰਲ ਕੀਤੀ, ਹੁਣ ਤੁਹਾਡੇ ਕੋਲ ਅਸੀਂ ਵੀ ਆਏ ਹਾਂ, ਤੁਹਾਨੂੰ ਹੁਣ ਲੱਗਦਾ ਕਿ ਕਾਰਵਾਈ ਅਮਲ 'ਚ ਲਿਆਣੀ ਚਾਹੀਦੀ ਹੈ?
ਜੇ ਸਰ ਕਾਰਵਾਈ ਨਾ ਹੋਈ, ਮੇਰੀਆਂ ਚਾਰ ਬੇਟੀਆਂ, ਮੈਂ ਕਮਿਸ਼ਨਰ ਦਫ਼ਤਰ ਦੇ ਬਾਹਰ ਬਹਿ ਜਾਣਾ ਤੇ ਆਪਣੇ ਆਪਣੇ ਉੱਪਰ ਪੈਟਰੋਲ ਪਾ ਕੇ ਅੱਗ ਲਾ ਦੇਣੀ, ਬੱਚੇ ਬੱਚਿਆਂ ਨੂੰ ਤੇ ਬੱਚੇ ਆਪਣੇ ਆਪ ਨੂੰ।
ਬੱਚਿਆਂ ਦਾ ਕੀ ਕਸੂਰ ਹੈ?
ਮੈਂ ਭਾਈ ਮੈਂ ਬਹੁਤ ਦੁਖੀ ਹਾਂ।
ਤੁਸੀਂ ਕਦੋਂ ਥੱਲੇ ਆਏ ਸੀਗੇ ਫਿਰ?
ਮੈਂ ਲੇਟ ਆਈ ਸੀਗੀ, ਜਦੋਂ ਮੈਨੂੰ ਪਤਾ ਲੱਗਿਆ ਰੌਲਾ ਪਿਆ, ਮੈਂ ਮ- ਨੀਚੇ ਥੱਲੇ ਭੱਜ ਕੇ ਆਈ ਹਾਂ। ਮੈਂ ਛੁਡਾਉਣ ਦੀ ਇਹਨਾਂ ਨੂੰ ਕੋਸ਼ਿਸ਼ ਕੀਤੀ, ਉਹਦੇ ਘਰ ਵਾਲੇ ਨੇ ਮੈਨੂੰ ਗਾਲਾਂ ਗਲੋਚ ਵੀ ਕੀਤੀ ਆ, ਉਹਦੇ ਜਿਹੜੇ ਵਾਈਫ ਹੈ ਉਹਨਾਂ ਨੇ ਵੀ ਧੱਕੇ ਮਾਰੇ। ਇੱਕ ਆ ਜਿਹੜੇ ਪਿੱਛੇ ਹੈਗੇ ਆ ਲੇਡੀਜ਼, ਇਹਨਾਂ ਨੇ ਵੀ ਜਾ ਕੇ ਧੱਕੇ ਮਾਰੇ। ਮੈਂ ਇਹਨਾਂ ਨੂੰ ਇਹ ਗੱਲ ਕਹੀ ਹੈ, ਮੈਂ ਕਿਹਾ ਆਂਟੀ ਤੁਸੀਂ ਮੈਨੂੰ ਕਾਹਤੇ ਧੱਕੇ ਮਾਰਦੇ, ਸਾਡੀ ਲੜਾਈ ਉਹਨਾਂ ਦੇ ਨਾਲ, ਤੁਸੀਂ ਨਾ ਲੜੋ। ਇਹਨਾਂ ਨੇ ਮੈਨੂੰ ਵੀ ਧੱਕੇ ਮਾਰੇ, ਉਹਨਾਂ ਨੇ ਵੀ ਬਹੁਤ ਮੈਨੂੰ ਕੁੱਟਿਆ ਵਾ। ਆ ਦੇਖੋ ਮੇਰੀ ਅੱਖ ਵੀ ਆ ਲਾਲ ਹੈਗੀ ਆ।
ਮੈਡੀਕਲ ਕਰਾਇਆ?
ਨਹੀਂ, ਮੈਡੀਕਲ ਨਹੀਂ ਮੈਂ ਕਰਾਇਆ, ਇਹਨਾਂ ਦੇ ਹੋਇਆ ਸੀਗਾ ਰਾਤੀ। ਮੈਂ
तुम रात को यहाँ पे थे?
नहीं मैं
लड़ाई लड़ाई को तुम्हें पता है क्या हुआ था, लड़ाई हुई जो?
नहीं, मुझे नहीं पता, मैं तो काम पे रहता हूँ। आया काम पर से आया, सो गया।
हम्म ਲੇਕਿਨ ਇੰਨੀ ਲੜਾਈ ਹੋਣ ਦੇ ਬਾਵਜੂਦ ਵੀ ਕੋਈ ਕਾਰਵਾਈ ਨਹੀਂ ਹੋਈ?
हाँ।
ਨਹੀਂ, ਕੋਈ ਕਾਰਵਾਈ ਨਹੀਂ ਹੋਈ ਹੈ ਸਰ। ਉਤੋਂ ਧਮਕੀ ਦਿੰਦੇ ਆ, ਕਹਿੰਦੇ ਅਸੀਂ ਆਹ ਵਾਂ, ਅਸੀਂ ਉਹ, ਬਹੁਤ ਗਲਤ ਬੋਲਦੇ ਆ ਇਹ।
ਹੂੰ
ਇਹਨਾਂ ਸਾਡੀ ਹੁੰਦੀ ਨਹੀਂ ਸੁਣਵਾਈ ਨਹੀਂ ਹੁੰਦੀ। ਸਾਰਾ ਗਲੀ ਮੁਹੱਲਾ ਇੱਕ ਪਾਸੇ ਤੇ ਹੋ ਜਾਂਦਾ, ਅਸੀਂ ਇੱਕ ਪਾਸੇ ਰਹਿ ਜਾਂਦੇ ਹਾਂ।
ਮਤਲਬ ਤੁਸੀਂ ਤੁਹਾਡੇ ਹਸਬੰਡ ਨੇ ਇੰਨੀ ਵੱਡੀ ਗੱਲ ਕਹਿਤੀ, ਇਹ ਗੱਲਾਂ ਨਹੀਂ ਕਰਨ ਵਾਲੀਆਂ ਹੈਗੀਆਂ ਕਿ ਅੱਗ ਲਾ ਲੈਣੀ, ਉਹ ਲਾ ਲੈਣਾ, ਇਹ ਗੱਲਾਂ ਨਹੀਂ ਹੁੰਦੀਆਂ। ਤੁਹਾਨੂੰ ਪਤਾ ਪੁਲਿਸ ਤੇ ਵੀ ਪਰਚਾ ਦਰਜ ਕਰ ਸਕਦੀ ਹੈ।
ਅਬ ਫਿਰ ਕੀ ਕਰੀਏ ਸਰ, ਤੁਸੀਂ ਦੱਸੋ ਅਸੀਂ ਕੀ ਕਰੀਏ, ਕਿੱਥੇ ਜਾਈਏ ਅਸੀਂ? ਚਾਰ ਸਾਡੀ ਜਵਾਨ ਬੇਟੀਆਂ, ਮੈਂ ਕਿੱਥੇ ਲੈ ਕੇ ਸੜਕ ਤੇ ਬਹਿ ਜਾਈਏ? ਇਹ ਸਾਨੂੰ ਕਮਾ ਕੇ ਖਾਣ ਨਹੀਂ ਦਿੰਦੇ, ਤੁਸੀਂ ਦੱਸੋ ਅਸੀਂ ਕੀ ਕਰੀਏ?
ਹੂੰ ਹੂੰ
ਹਾਂ, ਕਮਾ ਕੇ ਨਹੀਂ ਖਾਣ ਦਿੰਦੇ ਆ। ਸਾਨੂੰ ਦਿੱਕਤ ਕੀ ਆ? ਮਾੜੀ ਜਿਹੀ ਜਗ੍ਹਾ ਆ ਵਾ, ਇੰਨੀ ਜੀ ਮਾੜੀ ਜਿਹੀ ਜਗ੍ਹਾ ਆ। ਆ ਦੇਖੋ ਕਿੰਨੀ ਜਗ੍ਹਾ ਆ, ਥੋੜੀ ਜਿਹੀ ਇਹਨਾਂ ਨੂੰ ਕੱਢਣ ਨੂੰ ਜਗ੍ਹਾ ਦੀ।
ਮਤਲਬ ਜਗ੍ਹਾ ਤੁਸੀਂ ਲੈ ਲਈ ਤਾਂ ਇੰਨਾ ਵਿਵਾਦ ਹੋ ਗਿਆ।
ਹਾਂਜੀ, ਵਿਵਾਦ ਹੋ ਗਿਆ ਕਿ ਇਹਨੇ ਜਗ੍ਹਾ ਕਿਉਂ ਲਿੱਤੀ।
ਹਾਂ, ਬਰਬਾਦ ਹੋ ਗਈ।
ਆਹ ਭਾਜੀ ਦੇਖੋ ਜੀ, ਇਹਨੇ ਇੱਕ ਇਹ ਹੈ ਜੀ ਜਿਹੜਾ ਇਟਲੀ ਤੋਂ ਆਇਆ ਜੀ,
ਇਹਨਾਂ ਨੂੰ ਸਭ ਨੂੰ ਇਹਨਾਂ ਨੂੰ ਪ੍ਰੋਬਲਮ।
ਹੂੰ ਹੂੰ
ਇੱਕ ਇਹਨੇ ਮੈਨੂੰ ਮਾਰਿਆ ਜੀ, ਠੀਕ ਹੈ ਜੀ, ਇੱਕ ਇਹਦਾ ਬੇਟਾ ਜੀ, ਆਹ ਦੋਨਾਂ ਨੇ ਮੈਨੂੰ ਕੁੱਟਮਾਰ ਕੀਤੀ ਹੈ ਜੀ।
ਯਾਰ ਬਾਈ, ਮੈਨੂੰ ਇੱਕ ਗੱਲ ਦੱਸੋ, ਜਗ੍ਹਾ ਤੁਹਾਡੀ, ਰਿਕਸ਼ਾ ਤੁਹਾਡਾ ਖੜਾ ਵਾ, ਤੁਹਾਡੇ ਨਾਲ ਹੀ ਕੁੱਟ ਮਾਰ ਹੋ ਗਈ?
ਹਾਂ,
ਹਾਂਜੀ, ਪੁਲਿਸ ਵੀ ਕਹਿੰਦੀ ਹੈ, ਕਹਿੰਦੇ ਤੁਸੀਂ ਗੱਡੀ 'ਚ ਈ ਰਿਕਸ਼ਾ ਖੜਾ ਕੀਤਾ ਆਪਣੇ ਘਰ ਦੇ ਬਾਹਰ ਤੇ ਤੁਹਾਡੇ ਤੇ ਚਲਾਨ ਕਰਾਂਗੇ, ਬੌਂਡ ਕਰ ਦਾਂਗੇ, ਤੁਸੀਂ ਨਹੀਂ ਖੜੀ ਕਰ ਸਕਦੇ।
ਤਾਂ ਬੌਂਡ ਕਰ ਦਾਂਗੇ।
ਤੇ ਜਿਹੜੇ ਗੱਡੀਆਂ ਖੜੀਆਂ ਕਰਦੇ ਘਰਾਂ ਦੇ ਬਾਹਰ,
ਹਾਂ, ਉਹੀ ਤਾਂ ਸਰ ਗੱਲ ਸੋਚਣ ਵਾਲੀ, ਅਸੀਂ ਆਪਣੇ ਮਕਾਨ ਦੇ ਅੱਗੇ ਖੜੀ ਨਹੀਂ ਕਰ ਸਕਦੇ।
ਮਤਲਬ ਗਰੀਬ ਬੰਦਾ ਕੋਈ ਕੰਮ ਕਰੇ ਤਾਂ ਕਾਰਵਾਈ, ਅਮੀਰ ਕਰੇ
ਬਸ
ਹਾਂ ਹਾਂ।
ਤਾਂ ਕੋਈ ਕਾਰਵਾਈ ਨਹੀਂ।
ਬਿਲਕੁਲ ਬਿਲਕੁਲ ਬਿਲਕੁਲ।
ਇਨਸਾਫ ਕੀ ਭਾਲਦੇ ਹੋ?
ਐਸਾ ਅਸੀਂ ਮੇਰੇ ਕਾਰਵਾਈ ਇਹਨਾਂ ਦੀ ਕਰਾਉਣਾ ਚਾਹੁੰਦਾ ਜੀ। ਮੇਰੇ ਕਾਰਵਾਈ ਨਾ ਹੋਈ ਤੇ ਮੈਂ ਆਪਣਾ ਪਰਿਵਾਰ ਲੈ ਕੇ ਸੀਪੀ ਦਫ਼ਤਰ ਦੇ ਬਾਹਰ ਪਹੁੰਚ ਜਾਂਦਾ ਜੀ।
ਨਾ ਨਾ, ਇਹ ਕੰਮ ਨਹੀਂ ਕਰਨਾ। ਲੇਕਿਨ ਇਹ ਪਰਿਵਾਰ ਸਾਡੇ ਨਾਲ ਮੌਜੂਦ ਹੈ। ਲੇਕਿਨ ਤੁਹਾਨੂੰ ਤਸਵੀਰ ਦਿਖਾ ਰਿਹਾ, ਗਲੀ ਨੰਬਰ ਪੰਜ ਰਵਿਦਾਸ ਗੁਰਦੁਆਰਾ ਸਾਹਿਬ ਦੇ ਕੋਲ ਅਸੀਂ ਮੌਜੂਦ ਹੈਗੇ ਆ। ਬਸਤੀ ਓਦੇਵਾਲ ਦਾ ਇਲਾਕਾ ਹੈ। ਜੋ ਇੱਕ ਵੀਡੀਓ ਵਾਇਰਲ ਹੋ ਰਹੀ ਸੀ, ਉਹ ਵੀਡੀਓ ਵਾਇਰਲ ਹੋਣ ਤੋਂ ਬਾਅਦ ਇਸ ਪਰਿਵਾਰ ਕੋਲ ਪਹੁੰਚਿਆ ਤੇ ਸੱਚ ਜਿਹੜਾ ਤੁਹਾਨੂੰ ਦਿਖਾਇਆ। ਲੇਕਿਨ ਦੂਰ ਸਾਈ ਤੁਹਾਨੂੰ ਦਿਖਾ ਦਈਏ ਕਿ ਈ ਰਿਕਸ਼ਾ ਖੜਾ, ਜਿਹੜੀ ਜਗ੍ਹਾ ਲਿੱਤੀ ਗਈ ਹੈ ਉਸ ਜਗ੍ਹਾ ਦੇ ਬਾਹਰ ਇਹਨੇ ਆਪਣਾ ਈ ਰਿਕਸ਼ਾ ਖੜਾ ਕੀਤਾ ਹੈ। ਲੇਕਿਨ ਉਸ ਈ ਰਿਕਸ਼ੇ ਕਰਕੇ ਜਿਹੜਾ ਵਿਵਾਦ ਹੋ ਗਿਆ, ਵਿਵਾਦ ਇੰਨਾ ਤਕੜਾ ਹੋ ਗਿਆ ਕਿ ਇਹਦਾ ਦੰਦ ਤੱਕ ਤੋੜ ਦਿੱਤਾ ਗਿਆ। ਲੇਕਿਨ ਥਾਣੇ ਗਿਆ, ਥਾਣੇ ਕੋਈ ਕਾਰਵਾਈ ਅਮਲ 'ਚ ਨਹੀਂ ਲਿਆਂਦੀ ਗਈ। ਲੇਕਿਨ ਇੱਕ ਸਵਾਲ ਖੜਾ ਹੋ ਜਾਂਦਾ, ਅਗਰ ਥਾਣੇ ਵਾਲੇ ਕਾਰਵਾਈ ਕਰਦੇ ਨੇ ਤਾਂ ਪਰਿਵਾਰਾਂ ਨੂੰ ਫਿਰ ਆਪਣੇ ਬੱਚਿਆਂ ਨੂੰ ਲੈ ਕੇ ਜਾ ਕੇ ਸੀਪੀ ਦਫ਼ਤਰ ਜਾ ਕੇ ਜਾਣ ਦੀ ਜ਼ਰੂਰਤ ਕੀ ਪਵੇ? ਲੇਕਿਨ ਸੀਪੀ ਸਾਹਿਬ ਤੁਸੀਂ ਵੀ ਧਿਆਨ ਦੇਵੋ, ਕਿਉਂਕਿ ਪਰਿਵਾਰ ਜਿਹੜੇ ਨੇ ਹਰ ਕਿਸੇ ਦੇ ਹੁੰਦੇ ਨੇ ਤੇ ਪਰਿਵਾਰਾਂ ਦੀ ਸੁਰੱਖਿਆ ਵੀ ਹਰ ਕਿਸੇ ਨੂੰ ਯਕੀਨੀ ਬਣਾਉਣੀ ਹੁੰਦੀ। ਅੱਛਾ ਸਰ, ਮੈਂ ਤੁਹਾਡੇ ਕੋਲ ਛੋਟਾ ਪੁੱਛਣਾ ਕਿ ਰਵਿਦਾਸ ਗੁਰਦੁਆਰਾ ਸਾਹਿਬ ਦੇ ਕੋਲ ਪੰਜ ਨੰਬਰ ਗਲੀ ਦੇ ਵਿੱਚ ਈ ਰਿਕਸ਼ਾ ਨੂੰ ਲੈ ਕੇ ਲੜਾਈ ਹੋਈ ਸੀ, ਮਾਮਲਾ ਕੀ ਸੀਗਾ ਸਰ?
ਰਵਿਦਾਸ ਗੁਰਦੁਆਰਾ ਈ ਰਿਕਸ਼ਾ ਉਹ ਅੱਛਾ ਅੱਛਾ, ਉਹ ਅਹ, ਮਾਮਲਾ ਤਾਂ ਕੁਛ ਨਹੀਂ ਆ, ਦੋ ਮਕਾਨ ਆ ਜੀ ਆਹਮੋ ਸਾਹਮਣੇ।
ਜੀ।
ਤੇ ਉੱਥੇ ਗਲੀ ਦੇ ਜਿਹੜਾ ਇੱਕ ਨੇ ਇੱਕ ਤੇ ਪਰਮਾਨੈਂਟ ਪੁਰਾਣਾ ਰਹਿ ਰਿਹਾ, ਇੱਕ ਨੇ ਨਵਾਂ ਲਿਆ ਜੀ ਮਕਾਨ।
ਜੀ।
ਉਹ ਜਿਹੜਾ ਜਿਹਨੇ ਨਵਾਂ ਲਿਆ, ਉਹਦੀ ਅਜੇ ਰਜਿਸਟਰੀ ਵੀ ਹੋਣੀ ਬਾਕੀ ਆ।
ਜੀ।
ਉਹ ਲਾਉਂਦਾ ਸੀ ਮਤਲਬ ਕਿ ਉੱਥੇ ਈ ਰਿਕਸ਼ਾ ਈ ਰਿਕਸ਼ਾ ਜਦੋਂ ਲਾਉਂਦਾ ਸੀ ਤਾਂ ਜਿਹੜਾ ਸਾਹਮਣੇ ਵਾਲਿਆਂ ਦਾ ਮਕਾਨ ਸੀ, ਉਹਦੇ ਗੇਟ ਮੂਹਰੇ ਲੱਗਦਾ ਸੀ।
ਜੀ।
ਉਸ ਤੋਂ ਬਾਅਦ ਫਿਰ ਇਹਨਾਂ ਦੀ ਆਪਸ 'ਚ ਲੜਾਈ ਹੋਈ, ਉਹ ਮਤਲਬ ਕਿ ਰਾਜੀਨਾਮਾ ਹੋ ਗਿਆ। ਫਿਰ ਇਹਨੇ ਸੌਰੀ ਫੀਲ ਕੀਤੀ, ਗਾਲਾਂ ਗੂਲਾਂ ਕੱਢਦਾ ਸੀ ਉਹਨਾਂ ਨੂੰ, ਮਤਲਬ ਕਿ ਉਹ ਸਿਆਣਾ ਬਜ਼ੁਰਗ ਬੰਦਾ ਸੀਨੀਅਰ ਸਿਟੀਜ਼ਨ ਸੀ।
ਨਹੀਂ ਸਰ, ਇੱਕ ਵੀ- ਨਹੀਂ, ਵੀਡੀਓ ਵਾਇਰਲ ਹੋ ਰਹੀ ਸੀਗੀ। ਵੀਡੀਓ ਵਾਇਰਲ ਹੋਣ ਤੋਂ ਬਾਅਦ ਅਸੀਂ ਉਹਨਾਂ ਦੇ ਘਰੇ ਗਏ ਆ ਤੇ ਉਹਨਾਂ ਨੇ ਕਿਹਾ, ਅੱਜ ਗਏ ਆ ਸਰ, ਤੇ ਉਹਨਾਂ ਨੇ ਕਿਹਾ ਵਾ-
ਉਹ ਪੁਰਾਣੀ, ਮੈਂ ਤਾਂ ਪੁਰਾਣੀ ਗੱਲ ਦੱਸ ਰਿਹਾ ਜੀ।
ਨਹੀਂ,
ਮੈਨੂੰ ਅੱਜ ਦਾ ਨਹੀਂ, ਹਾਂ, ਹੁਣ ਦਾ ਨਹੀਂ ਪਤਾ ਕਿ ਕੀ ਹੋਇਆ। ਕੱਲ੍ਹ ਦਾ ਨਹੀਂ ਪਤਾ।
ਜਿਹੜੀ ਕੱਲ੍ਹ ਜਿਹੜੀ ਕੱਲ੍ਹ ਨੂੰ ਹੋਈ ਹੈ?
ਨਹੀਂ ਜੀ ਨਹੀਂ, ਕੱਲ੍ਹ ਨਹੀਂ ਆਇਆ।
ਠੀਕ ਹੈ ਸਰ, ਬਹੁਤ ਬਹੁਤ
ਮੈਂ ਤਾਂ ਮੁਕੱਦਮੇ ਦੇ ਵਿੱਚ ਬਿਜ਼ੀ ਸੀਗਾ ਜੀ, ਮੈਂ ਨਾਮ ਇਹਦੇ ਬਾਰੇ ਮੈਨੂੰ ਕੁਝ ਨਹੀਂ ਪਤਾ ਹੈਗਾ।
ਠੀਕ ਹੈ ਸਰ, ਠੀਕ ਸਰ। Ludhiana ਕੈਮਰਾਮੈਨ ਸੇਵਾ ਸਿੰਘ ਦੇ ਨਾਲ ਵਿਸ਼ਾਲ ਕਪੂਰ, Ludhiana Live.